ਅੰਮ੍ਰਿਤਸਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ, ਜਿਸ ਦੇ ਤਹਿਤ ਉਹਨਾਂ ਦੇ ਵੱਲੋਂ 1024 ਜੋ ਕਿ ਚਾਈ/ਨਾ ਡੋ/ਰ ਦੇ ਗੱਟੂ ਬਰਾਮਦ ਕੀਤੇ ਗਏ ਨੇ। ਦਰਅਸਲ ਦੱਸ ਦੇਣਾ ਚਾਹੁੰਦੇ ਹਾਂ ਕਿ ਲਗਾਤਾਰ ਹੀ ਚਾਈ/ਨਾ ਡੋ/ਰ ਤੇ ਪਾਬੰਦੀ ਲਗਾਈ ਹੋਈ ਹੈ, ਪਰ ਕੁਝ ਸ਼ਰਾਰਤੀ ਅਨਸਰ ਜੋ ਕਿ ਚਾਈ/ਨਾ ਡੋ/ਰ ਵੇਚਣ ਦਾ ਕੰਮ ਕਰਦੇ ਹਨ, ਸੋ ਅੱਜ ਪੁਲਿਸ ਨੇ ਉਹਨਾਂ ਨੂੰ ਰੰਗੇ ਹੱਥੀਂ ਫੜਿਆ ਹੈ ਤੇ ਉਹਨਾਂ ਦੇ ਕੋਲੋਂ 1024 ਪੀਸ ਜੋ ਕਿ ਚਾਈ/ਨਾ ਡੋ/ਰ ਦੇ ਨੇ, ਉਹ ਫੜੇ ਗਏ ਨੇ। ਸੋ ਫਿਲਹਾਲ ਦੋ ਵਿਅਕਤੀਆਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਹੈ ਤੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਉਹ ਕਿੱਥੋਂ ਲੈ ਕੇ ਆਉਂਦੇ ਨੇ ਤੇ ਕਿਹਨਾਂ ਨੂੰ ਵੇਚਦੇ ਹਨ। ਸੋ ਦੱਸ ਦੇਣਾ ਚਾਹੁੰਦੇ ਹਾਂ ਕਿ ਜਿਵੇਂ ਹੀ ਹੁਣ ਅੱਗੇ ਪਤੰਗਬਾਜ਼ੀ ਦਾ ਸੀਜ਼ਨ ਆ ਰਿਹਾ ਹੈ, ਸੋ ਚਾਈ/ਨਾ ਡੋ/ਰ ਦੀ ਵਿਕਰੀ ਜਿਹੜੀ ਕਿ ਸ਼ੁਰੂ ਹੋ ਗਈ ਹੈ, ਪਰ ਸਰਕਾਰ ਵੱਲੋਂ ਇਸ ਡੋ/ਰ ਤੇ ਪਾਬੰਦੀ ਲਗਾਈ ਹੋਈ ਹੈ, ਪਰ ਕੁਝ ਸ਼ਰਾਰਤੀ ਅਨਸਰ ਇਸ ਨੂੰ ਬਲੈਕ ਕਰਕੇ ਲਿਆ ਕੇ ਵੇਚਦੇ ਹਨ ਅਤੇ ਮੋਟੇ ਪੈਸੇ ਕਮਾਉਂਦੇ ਹਨ। ਸੋ ਉਹਨਾਂ ਲੋਕਾਂ ਨੂੰ ਪੁਲਿਸ ਵੱਲੋਂ ਕਾਬੂ ਕੀਤਾ ਗਿਆ ਹੈ। ਸੋ 1024 ਜੋ ਕਿ ਚਾਈ/ਨਾ ਡੋ/ਰ ਦੇ ਇਹ ਗੱਟੂ ਹਨ, ਉਹਨਾਂ ਨੂੰ ਪੁਲਿਸ ਨੇ ਬਰਾਮਦ ਕੀਤਾ ਤੇ ਦੋ ਨੌਜਵਾਨਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਤੇ ਉਹਨਾਂ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਐਸਐਚਓ ਕੰਟੋਨਮੈਂਟ ਤੇ ਡੀਐਸਪੀ ਵੈਸਟ, ਏਸੀਪੀ ਵੈਸਟ ਸਾਹਿਬ ਸਰਦਾਰ ਸ਼ਿਵਦਰਸ਼ਨ ਜੀ, ਉਹਨਾਂ ਨੇ 1020 ਗੱਟੂ ਜਿਹੜੇ ਚਾਈ/ਨਾ ਡੋ/ਰ ਹੈ, ਉਹਦੀ ਰਿਕਵਰੀ ਕੀਤੀ ਹੈ। ਨਾਲ ਇੱਕ ਕੰਟੇਨਰ ਵੀ ਫੜਿਆ ਅਸ਼ੋਕ ਲੀਲੈਂਡ ਦਾ। ਉਹਦੇ ਨਾਲ ਨਾਲ ਦੋ ਬੰਦੇ ਵੀ ਗ੍ਰਿਫਤਾਰ ਕੀਤੇ। ਉਹਨਾਂ ਦਾ ਨਾਮ ਹੈ ਦਵਿੰਦਰ ਸਿੰਘ ਤੇ ਹੇਮਰਾਜ। ਇਹਨਾਂ ਦੀ ਉਮਰ ਕਰੀਬ 43 45 ਸਾਲ ਹੈਗੀ ਹੈ ਤੇ ਇਹਨਾਂ ਨੂੰ ਸਾਨੂੰ ਇਨਫੋਰਮੇਸ਼ਨ ਸੀਗੀ ਕਿ ਇਹ ਚਾਈ/ਨਾ ਡੋ/ਰ ਕਿਤੇ ਸੈਲ ਹੋ ਰਹੀ ਹੈ ਤੇ ਸਾਡੀ ਪੁਲਿਸ ਪਾਰਟੀ ਕੰਪਰਾਈਜ਼ਿੰਗ ਆਫ ਇੱਕ ਸਬ ਇੰਸਪੈਕਟਰ ਸੁਸ਼ੀਲ ਕੁਮਾਰ, ਉਹਨਾਂ ਨੇ ਐਕਟ ਅਪਨ ਕੀਤਾ ਤੇ ਇਨਫੋਰਮੇਸ਼ਨ ਤੇ 1020 ਗੱਟੂ ਕਬਜ਼ੇ 'ਚ ਲਿੱਤੇ। ਤੇ ਜਿਹੜਾ ਦਵਿੰਦਰ ਸਿੰਘ ਹੈ ਅਲਾਇਸ ਬੰਟੀ, ਇਹ ਅਰਾਊਂਡ 43 ਸਾਲ ਦੀ ਉਮਰ ਹੈ ਤੇ ਇਹਦੇ ਤੇ ਇੱਕ ਕੇਸ ਪਹਿਲਾਂ ਹੈਗਾ ਹੈ, 188, 336 ਤੇ 420 ਦਾ ਕੰਟੋਨਮੈਂਟ ਦਾ ਹੀ। ਪਹਿਲਾਂ ਵੀ ਇਹਦੇ ਕੋਲੋਂ 100 ਗੱਟੂ ਰਿਕਵਰ ਹੋਏ ਸੀਗੇ। ਤੇ ਜਿਹੜਾ ਆਪਣਾ ਹੇਮਰਾਜ ਹੈ, ਇਹਦੇ ਤੇ ਪੁਰਾਣਾ ਕੇਸ ਕੋਈ ਨਹੀਂ ਹੈ ਤੇ ਇਹਨਾਂ ਨੂੰ ਚੌਂਕ ਭਾਰਤੀ ਆਫਿਸ ਰਾਮ ਤੀਰਥ ਤੋਂ ਰੋਡ ਦੇ ਲਾਗੇ ਉੱਥੇ ਗ੍ਰਿਫਤਾਰ ਕੀਤਾ ਜੀ। ਤੇ ਇਹ ਬੇਸਿਕਲੀ ਜਿਹੜਾ ਦਵਿੰਦਰ ਸਿੰਘ ਹੈ, ਇਹ ਬੋਰੀਵਾਲੀ ਬਾਜ਼ਾਰ ਕੰਮ ਕਰਦਾ ਹੈ ਤੇ ਜਿਹੜਾ ਹੈਗਾ ਆਪਣਾ ਹੇਮਰਾਜ, ਇਹ ਆਪਣਾ ਡਰਾਈਵਰ ਹੈਗਾ ਕੰਟੇਨਰ ਦਾ, ਜਿਹੜਾ ਅਸ਼ੋਕ ਲੀਲੈਂਡ ਦਾ।